ਅੱਜ ਸਾਡੀ ਧੀ ਦੀ ਪਹਿਲੀ ਲੋਹੜੀ ਹੈ ਤੇ ਅਸੀਂ ਰਲ ਮਿਲ ਕੇ ਲੋਹੜੀ ਮਨਾਵਾਂਗੇ।
ਅੱਜ ਸਾਡੇ ਮੁੰਡੇ ਦੀ ਪਹਿਲੀ ਲੋਹੜੀ ਆ।
ਪ੍ਰਤਾਪ ਸਿੰਘ ਜੀ ਦੀ।
ਹਾਂਜੀ।
ਸ਼ਾਬਾਸ਼।
ਭਾਈ, ਤੁਸੀਂ ਵੀਡੀਓ ਬਣਾ ਰਹੇ ਆ।
ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ, ਭੰਗੜਾ ਪਾਉਂਦਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ।
ਮੈਂ ਵਾਰੀ ਮੈਂ ਵਾਰੀ ਮੇਰੀ ਸੋਹਣੀਏ।
ਹਾਂ।
ਸ਼ਗਨਾਂ ਦਾ ਗਿੱਧਾ ਤੇਰੀ ਬੇਬੇ ਪਵਾਵੇ, ਬਾਪੂ ਵੰਡੇ ਗੁੜ ਰੇੜੀਆਂ ਕਿ ਅੱਜ ਦਿਨ ਮਸਾਲਿਆ ਮਸਾਲਿਆ।
ਗੁਰਫਤਿਹ, ਗੁਰਫਤਿਹ ਵੀਰਾ। ਖਾਓ ਖਾਓ।
ਨਹੀਂ ਖਾਣ ਦੇਣਾ, ਨਹੀਂ ਖਾਣ ਦੇਣਾ, ਨਹੀਂ ਖਾਣ ਦੇਣਾ।
ਓਏ ਬਸ ਕਰ, ਛੱਡ ਦੇ ਹੁਣ। Happy Lohri, happy Lohri, happy Lohri.
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
1 2 3 4। ਮੈਂ ਤਾਂ ਪਾ ਦੂੰ ਭਰਥੂ।
ਗੁਰਫਤਿਹ, ਗੁੱਟੀ ਕਰਾ ਰਿਹਾ।
ਲਾ ਲਿਆ।
ਅੱਜ ਕਿੱਧਰ ਜਾ ਰਿਹਾ ਕੁੜਤਾ ਪਜਾਮਾ ਇੰਨਾ ਸੋਹਣਾ ਪਾ ਕੇ, ਹੈ? ਕਿੱਥੇ?
ਪ੍ਰਭਨੂਰ।
ਪ੍ਰਭਨੂਰ ਕੋਲ। ਅੱਜ ਹੈਗੀ ਪ੍ਰਭਨੂਰ ਦੀ ਲੋਹੜੀ। ਹਾਂਜੀ, ਆਪਾਂ ਉੱਥੇ ਜਾਣਾ।
First Lohri.
Prabhnoor ਦੀ first Lohri. ਚਲੋ ਛੇਤੀ ਛੇਤੀ ਰੈਡੀ ਹੋ ਜਾਓ, ਫਿਰ ਚਲੀਏ।
ਚੱਲੀਏ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ channel Singh lifestyle newzealand ਵਿੱਚ। ਇੱਕ ਬੰਦੇ ਦੀ ਸਤਿ ਸ੍ਰੀ ਅਕਾਲ ਰਹਿ ਜਾਂਦੀ। ਹਾਂਜੀ, ਬੋਲੋ। ਸਤਿ ਸ੍ਰੀ ਅਕਾਲ।
ਅੱਜ ਆਪਾਂ ਜਾ ਰਹੇ ਹਾਂ ਪ੍ਰਭਨੂਰ ਦੀ ਫਸਟ ਲੋਹੜੀ ਤੇ। ਉਹਦਾ ਲੋਹੜੀ ਫੰਕਸ਼ਨ ਆ ਅੱਜ। ਜਿੱਦਾਂ ਅਸੀਂ ਗੁਰਫਤਿਹ ਦਾ ਸੈਲੀਬ੍ਰੇਟ ਕੀਤਾ ਸੀ, ਅੱਜ ਉਹਦਾ ਵੀ ਇੱਥੇ ਕਰ ਰਹੇ ਆ। ਆਫ ਕੋਰਸ ਜਿਵੇਂ india ਹੁੰਦਾ ਤਾਂ ਜ਼ਿਆਦਾ ਬੈਸਟ ਹੁੰਦਾ ਆ, ਪਰ ਇੱਥੇ ਵੀ ਸਾਡੀਆਂ ਫੈਮਲੀਆਂ ਹੈਗੀਆਂ, ਫਰੈਂਡ ਸਰਕਲ ਹੈਗਾ ਆ ਤੇ ਅਸੀਂ ਇਕੱਠੇ ਹੋ ਕੇ ਮਨਾ ਲਈਦੀ ਆ। ਸੋ ਉਹਦੀ ਲੋਹੜੀ ਤੇ ਜਾ ਰਹੇ ਅੱਜ ਤੇ ਕੱਲ ਨੂੰ ਸਾਡਾ ਦੂਜਾ ਫੰਕਸ਼ਨ ਆ ਜੋ ਕਿ ਹੈਗਾ ਆ ਪ੍ਰਤਾਪ ਸਿੰਘ ਜੀ ਦਾ, ਤੇ ਫਿਰ ਅਸੀਂ ਕੱਲ ਨੂੰ ਉੱਥੇ ਜਾਵਾਂਗੇ। 2 ਦਿਨ ਅਸੀਂ ਆਰਾਮ ਨਾਲ ਲੋਹੜੀ ਖਾਵਾਂਗੇ।
ਦੋ ਦਿਨ ਆ, ਸੰਡੇ ਤੇ ਮੰਡੇ, ਦੋਨੇ ਦਿਨ ਲੋਹੜੀ ਹੈ, ਲੋਹੜੀ ਫੰਕਸ਼ਨ। ਅੱਜ ਤੁਹਾਨੂੰ ਪ੍ਰਭਨੂਰ ਦੀ ਲੋਹੜੀ ਦਿਖਾਵਾਂਗੇ ਤੇ ਕੱਲ ਨੂੰ ਤੁਹਾਨੂੰ ਪ੍ਰਤਾਪ ਸਿੰਘ ਦੀ ਲੋਹੜੀ ਦਿਖਾਵਾਂਗੇ। ਤੇ ਦਿਖਾਉਂਦੇ ਆ ਤੁਹਾਨੂੰ ਤੇ ਜਾ ਕੇ ਰੌਣਕਾਂ ਲਾਉਂਦੇ ਆ।
ਸਤਿ ਸ਼੍ਰੀ ਅਕਾਲ ਮੈਂ ਪ੍ਰਭਨੂਰ ਦਾ ਡੈਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਭਨੂਰ ਦੀ ਮੰਮਾ ਸਿਮਰਨ ਕੌਰ।
ਅੱਜ ਸਾਡੀ ਧੀ ਦੀ ਪਹਿਲੀ ਲੋਹੜੀ ਹੈ ਤੇ ਅਸੀਂ ਰਲ ਮਿਲ ਕੇ ਲੋਹੜੀ ਮਨਾਵਾਂਗੇ। ਸਾਰੇ ਗੈਸਟ ਆਏ ਹੋਏ ਨੇ ਤੇ ਆਜੋ ਤੁਹਾਨੂੰ ਵੀ ਇੰਜੋਏ ਕਰਾਉਂਦੇ ਹਾਂ।
ਹਾਂ ਹਾਂ ਹਾਂ, ਉਹ ਮੁੰਡਾ ਲੁਕਿਆ ਹੋਇਆ, ਲੱਭ ਲਿਆ, ਲੱਭ ਲਿਆ। ਆ ਵਧੀਆ ਕਰਤੀ ਡੈਕੋਰੇਸ਼ਨ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕਿੱਦਾਂ?
ਵਧੀਆ ਵਧੀਆ।
ਓਏ ਬੋਲ।
ਕਿੱਦਾਂ ਵੀ?
ਓਏ ਪ੍ਰਭਨੂਰ, ਫਤਿਹ, ਇਹ ਕੌਣ ਹੈ?
ਲੱਡੂ। ਕੀ ਹੈ ਇਹ?
ਤੁਹਾਨੂੰ ਮਿਲ ਗਈ ਆਪਣੀ ਚੀਜ਼ ਓਏ? ਹੈ ਲੱਡੂ। ਲੱਡੂ।
ਲੱਡੂ।
ਕੌਣ ਆ ਗਿਆ? ਬਾਬੂ ਜੀ। ਆਓ ਜੀ, ਆਓ ਜੀ, ਅੰਕਲ ਜੀ ਪਹੁੰਚ ਗਏ ਸਰਕਾਰਾਂ।
ਹੋਰ ਸੁਣਾ, ਖੁਸ਼ ਚੜ੍ਹਦੀ ਕਲਾ ਚ।
ਆਓ ਜੀ, ਆਓ ਜੀ, ਆਓ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ ਜੀ?
ਪ੍ਰਤਾਪ ਸਿੰਘ ਆ ਗਏ ਜੀ। ਆ ਪ੍ਰਤਾਪ ਸਿੰਘ ਜੀ, ਕੱਲ ਤੁਹਾਡੀ ਲੋਹੜੀ ਮਨਾਵਾਂਗੇ, ਓਕੇ?
ਉਹ ਨਹੀਂ ਅੱਖ ਮਿਲਾਉਂਦਾ ਹੁਣ।
ਬੁਲਾਓ ਵੀ ਸਹੀ, ਬੁਲਾਓ ਵੀ ਸਹੀ ਤੁਸੀਂ। ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆ ਸਮੋਸੇ। ਸੰਗਤ ਆ ਸਾਰੇ, ਕਹਿੰਦੇ ਪਹਿਲਾਂ ਇੱਕ ਜਣਾ ਸ਼ੁਰੂ ਕਰੂੰਗਾ, ਫਿਰ ਪਿੱਛੇ ਹੋ ਜਾਊਂਗੇ। ਮੈਂ ਕਿਹਾ ਅੰਕਲ ਜੀ ਬੈਠ ਕੇ ਖਾ ਲਓ, ਕਹਿੰਦੇ ਨਹੀਂ ਯਾਰ ਦੂਜਾ ਗੇੜਾ ਲਾਣਾ, ਖੜੇ ਹੋ ਕੇ ਸਹੀ ਆ।
ਬਿਲਕੁਲ ਸਹੀ ਕਿਹਾ। ਉਦਾਂ ਵੀ ਗੇੜੇ ਦਾ ਪਤਾ ਲੱਗ ਜਾਂਦਾ।
ਹਾਂ, ਗੇੜੇ ਦਾ ਪਤਾ ਲੱਗ ਜਾਂਦਾ। ਹਾਂ, ਬੰਦਾ ਨੋਟ ਕਰ ਲੈਂਦਾ ਜੀ।
ਚਲੋ ਬੱਚੇ ਖੁਸ਼ ਆ।
ਉਹ ਅੰਕਲ ਜੀ ਚਲੋ ਫਿਰ ਖਾਓ, ਮੈਂ ਮੂਵੀ ਵਾਂਗੂ ਮੈਂ ਕੈਮਰਾ ਮਾਰਾਂ।
ਨਹੀਂ ਨਹੀਂ, ਇਦਾਂ ਨਹੀਂ, ਦੇਖੋ ਇਦਾਂ ਮਾਰੋ ਕੈਮਰਾ।
ਇਹ ਇਧਰ ਹੱਸ ਰਿਹਾ, ਤੈਨੂੰ ਨਹੀਂ ਲੈ ਕੇ ਜਾਣਾ, ਤੇਰੀ ਲੋਹੜੀ ਕੱਲ੍ਹ ਨੂੰ ਆ, ਅੱਜ ਨਹੀਂ। ਸਾਰਾ ਕੁਝ ਖਾ ਗਿਆ।
ਇਹ ਮੇਰੀ ਪਲੇਟ ਨਹੀਂ ਹੈਗੀ, ਇਹਦੀ ਪਲੇਟ ਆ।
ਤੇਰੀ ਪਲੇਟ ਆ ਤੇਰੀ।
ਅਸੀਂ ਨਾਲ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਇੱਧਰ ਰਾਜ ਭਾਈ ਵੀ ਆਏ ਨੇ। ਕੈਪਟਨ ਸਾਹਿਬ, ਕੈਪਟਨ ਸਾਹਿਬ, ਕੈਪਟਨ ਸਾਹਿਬ। ਨਹੀਂ ਨਹੀਂ ਨਹੀਂ, ਮੈਨੂੰ ਨਹੀਂ, ਤੁਸੀਂ ਦੇਣ ਗਏ ਸੀ। ਸਿਰਫ ਅੰਕਲ ਨੂੰ ਨਹੀਂ ਲੈ ਕੇ ਆਣਾ ਮੈਂ, ਬਾਕੀ ਸਾਰਿਆਂ ਨੂੰ ਲੈ ਕੇ ਆਣਾ। ਫੋਟੋ ਦੇ ਵਿੱਚ ਮੈਂ ਤੁਹਾਨੂੰ ਕੱਢ ਦੇਣਾ, ਦੇਖੀ ਆਇਓ। ਏਦਾਂ ਕਿੱਦਾਂ ਅੰਕਲ ਜੀ, ਤੁਸੀਂ ਤਾਂ ਮੇਨ ਆਕਰਸ਼ਣ ਹੋ ਸਾਡੇ।
ਸਾਨੂੰ ਪਤਾ, ਦਿਲੋਂ ਨਹੀਂ ਕਹਿ ਰਿਹਾ।
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ, ਇਹ ਤਾਂ ਮਜ਼ਾਕ ਕਰ ਰਹੇ ਤੁਹਾਡੇ ਨਾਲ।
ਮੈਂ ਤਾਂ ਗੁਰਫਤਿਹ।
ਹਾਂਜੀ।
ਅਸੀਂ ਤਾਂ ਸ਼ਾਮਲ ਹੋਵਾਂਗੇ।
ਬਿਲਕੁਲ ਜੀ ਬਿਲਕੁਲ, 100%। ਖੜ ਗਏ ਜੀ, ਹੋ ਗਿਆ ਜੀ, ਹੋ ਗਿਆ। ਖਿੱਲਰ ਸਕਦੇ ਹੋ ਤੁਸੀਂ, ਖਿੱਲਰ ਸਕਦੇ ਹੋ, ਖਿੱਲਰ ਸਕਦੇ ਹੋ। ਨਹੀਂ ਨਹੀਂ ਨਹੀਂ, ਹੋ ਗਏ, ਹੋ ਗਏ, ਬਸ ਹੋ ਗਏ। ਉੱਚੀ ਉੱਚੀ ਉੱਚੀ, ਸੁਣਦਾ ਨਹੀਂ ਪਿਆ।
ਹਾਂ, ਇਹ ਬਣੀ ਨਾ ਗੱਲ। ਫੇਰ ਲੈ ਲਓ ਸੱਤ।
ਚਾਰ ਹੋਵੇ ਪਹਿਲਾਂ ਹੀ।
ਫਿਰ ਤੋਂ ਇੱਛਰਾ ਦਲਿੱਦਰ ਜਾ ਬੋਲੋ। ਤਿੰਨ ਵਾਰ ਬੋਲਦੇ ਹੁੰਦੇ। ਹਾਂ, ਨਹੀਂ, ਉਹ ਤਿੰਨ ਵਾਰ ਬੋਲਦੇ ਹੁੰਦੇ। ਉਹ ਯਾਰ ਤੂੰ ਫਿਰ ਤਾਂ ਅਪਸ਼ਗਨ ਹੋ ਜਾਂਦਾ। ਅਰੇ ਤੂੰ ਮੇਰੇ ਨਾਲ ਸਾਥ ਦੇ। ਵਾਹ, ਸਾਨੂੰ ਸਾਰਾ ਐਕਸਪੀਰੀਅੰਸ ਹੈਗਾ। ਦੀਦੀ, ਗਾਣਾ ਵੀ ਹੈਗਾ। ਇੱਛਰਾ ਜ਼ੋਰ ਦੀ।
ਦਲਿੱਦਰ ਜਾ।
ਹਾਂ, ਸ਼ਾਬਾਸ਼। ਅੱਜ ਕੱਲ ਦੇ ਸ਼ਹਿਰੀ ਨਿਆਣਿਆਂ ਨੂੰ ਪਤਾ ਹੀ ਨਹੀਂ ਹੈਗਾ। ਅੰਕਲ ਜੀ, ਜੋੜੀਆਂ ਦੇ ਨਾਲ, ਆਪਣੀ ਆਪਣੀ ਘਰ ਵਾਲੀ ਦੇ ਨਾਲ। ਇਹ ਇੱਥੇ ਇਦਾਂ ਨਹੀਂ ਚੱਲਣਾ। ਆਪਣੀ ਆਪਣੀ ਘਰ ਵਾਲੀ ਲੈ ਕੇ ਆਓ, ਚਲੋ।
ਨਹੀਂ, ਪਹਿਲਾਂ ਤਾਂ ਅਸੀਂ ਪਾਵਾਂਗੇ, ਹੁਣ ਨਹੀਂ ਅਸੀਂ ਕਿਸੇ ਦੀ ਮੰਨਦੇ। ਹਾਂ, ਅਸੀਂ ਨਹੀਂ ਮੰਨਦੇ ਹੁਣ ਕਿਸੇ ਦੀ।
ਉਹ ਵੀ ਨਾਲ ਮੇਰੇ ਕਿੱਦਾਂ ਕੀਤਾ।
ਆ ਜਾ ਬਈ ਫਿਰ।
ਆ ਗਿਆ ਜੀ, ਆ ਗਿਆ। ਚੱਲ ਫਿਰ। ਛੱਡ ਦੋ।
ਚਲੋ ਉੱਠੋ।
ਚਲੋ, ਖੜੇ ਹੋ ਗਏ ਬਾਬੂ।
ਨਾ ਪਾ ਦੇ ਬੋਲੀ ਇੱਕ, ਨੱਚ ਕੇ ਪਾ ਦੇ ਮਾੜੀ ਜੀ। ਗਿੱਧਾ ਪਾ ਦੇ, ਗਿੱਧਾ। ਗਿੱਧਾ ਪਾ।
1, 2, 3।
भाभी, इसके पी के गिद्धा निकल जाता है।
ਲਓ ਜੀ, ਬੈਠੇ ਬੈਠੇ ਲੋਕਾਂ ਨੇ ਅੰਗਰੇਜ਼ੀ ਨਹੀਂ ਕਿੱਦਾਂ
ਮੇਰਾ ਪਾਰਟਨਰ। ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਮਾਈਕ ਤਾਂ ਤੁਹਾਡਾ ਚੱਲਦਾ ਹੀ ਨਹੀਂ।
ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਮਸਾਂ ਲਿਆ, ਮਸਾਂ ਲਿਆ ਮੇਰੇ ਨਾਲ, ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ, ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਮੇਰਾ ਡੈਡੀ ਪਵਾਵੇ, ਸ਼ਗਨਾਂ ਦਾ ਗਿੱਧਾ ਮੇਰਾ ਡੈਡੀ ਪਵਾਵੇ।
ਡੈਡੀ ਇਧਰ ਦਾਰੂ ਨਾਲ ਉਲਝਿਆ ਪਿਆ।
ਮਸਾਂ ਲਿਆ।
ਮੇਰੇ ਲਾਲ, ਅੱਜ ਦਿਨ ਨਾਨੀ।
ਆਓ ਗਰਾਊਂਡ ਚ ਆਓ, ਗਰਾਊਂਡ।
ਉਹ ਸਾਰੇ ਨਾਨੇ, ਸਾਰੇ ਦਾਦੇ, ਗੱਲ ਤਾਂ ਪਿਆਰ ਦੀ ਆ, ਹੈਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਨਹੀਂ, ਇੱਕੋ ਹੀ ਗੱਲ ਆ, ਕੋਈ ਫਰਕ ਨਹੀਂ ਆ।
ਆਓ ਜੀ, ਆਓ ਜੀ। ਹਾਂ ਹਾਂ, ਦਾਦੀਆਂ ਦੋਨੇ ਦਾਦੀਆਂ ਦੋਨੇ ਉਹ ਆਏ ਹੋਏ ਨਾ।
ਇਹ ਕੰਮ ਵਧੀਆ ਅੰਕਲ ਹੋਣਾਂ ਨੇ ਫੜਿਆ ਹੋਇਆ ਤੂੰ।
ਸਾਡੀ ਜੋੜੀ ਤੇ ਬੜਾ ਆਬਜੈਕਸ਼ਨ ਹੈ, ਦੇਖ ਲਓ।
ਅੰਕਲ ਜੀ ਦੋਨੇ ਜਣੇ ਇੱਕੋ ਵਾਰੀ ਕੰਮ ਨਿਬੇੜ ਜਾਂਦੇ ਆ।
ਸ਼ਗਨਾਂ ਦਾ ਗਿੱਧਾ ਤੇਰੀ ਦਾਦੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਦਾਦੀ ਪਵਾਵੇ, ਦਾਦਾ ਵੰਡੇ ਗੁੜ ਰੇਵੜੀ ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ, ਕਿ ਅੱਜ ਦਿਨ ਮਸਾਂ ਲਿਆ।
ਹਾਂ।
ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਨਾਨਾ ਵੰਡੇ ਗੁੜ ਰੇਵੜੀ ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਮੰਮੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਮੰਮੀ ਪਵਾਵੇ, ਡੈਡੀ ਵੰਡੇ ਗੁੜ ਰੇਵੜੀ ਨੀ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ ਨੀ ਅੱਜ ਦਿਨ ਮਸਾਂ ਲਿਆ, ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ ਨੀ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾਵੇ, ਮਾਸੜ ਵੰਡੇ ਗੁੜ ਰੇਵੜੀ ਨੀ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ ਨੀ ਅੱਜ ਦਿਨ ਮਸਾਂ ਲਿਆ।
ਉਹ ਫੁੱਫੜ ਕਿੱਥੇ? ਫੁੱਫੜ, ਫੁੱਫੜ, ਫੁੱਫੜ ਲਿਆ, ਫੁੱਫੜ।
ਸ਼ਗਨਾਂ ਦਾ ਗਿੱਧਾ ਤੇਰੀ ਭੂਆ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਭੂਆ ਪਵਾਵੇ, ਫੁੱਫੜ ਵੰਡੇ ਗੁੜ ਰੇਵੜੀ ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਤਾਈ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਤਾਈ ਪਵਾਵੇ, ਤਾਇਆ ਵੰਡੇ ਗੁੜ ਰੇਵੜੀ ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਚਾਚੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਚਾਚੀ ਪਵਾਵੇ, ਚਾਚਾ ਵੰਡੇ ਗੁੜ ਰੇਵੜੀ ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਆਂਟੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਚਾਚੀ ਪਵਾਵੇ, ਚਾਚਾ ਵੰਡੇ ਗੁੜ ਰੇਵੜੀਆਂ ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਦੇ।
ਪਰੀਆਂ।
ਫੜ ਕੇ ਦੇਖ ਸ਼ਕੀਨਾ ਘੱਗਰੇ ਜੱਟੀਆਂ ਦੇ, ਫੜ ਕੇ ਦੇਖ ਸ਼ਕੀਨਾ ਘੱਗਰੇ ਜੱਟੀਆਂ ਦੇ।
ਫੜ ਕੇ ਦੇਖ ਸ਼ਕੀਨਾ
ਅੱਗੇ।
ਅੱਗੇ ਕੀ ਹੁੰਦਾ?
ਬੋਲੀ ਭੁੱਲ ਗਈ।
ਗਾਣੇ ਲਾ ਦੇ ਮਾੜੇ ਜੇ।
ਕਰਨ ਜ਼ਮੀਨਾਂ ਵੀ ਭਾਂਤ ਭਾਂਤ ਦੀ ਫਸਲ ਉਗਾਉਂਦੇ,
ਓ ਬੱਲੇ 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 ਬੱਲੇ।
ਭਾਂਤ ਭਾਂਤ ਦੀ ਫਸਲ ਉਗਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਘੱਗਰੇ ਜੱਟੀਆਂ ਦੇ।
ਫੜ ਕੇ ਦੇਖ ਸ਼ਕੀਨਾ।
ਘੱਗਰੇ ਜੱਟੀਆਂ ਦੇ, ਫੜ ਕੇ ਦੇਖ ਸ਼ਕੀਨਾ ਘੱਗਰੇ ਜੱਟੀਆਂ।
ਮੈਂ ਵਾਰੀ ਮੈਂ ਵਾਰੀ ਮੇਰੀ ਸੋਹਣੀਏ। ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆਂ, ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆਂ, ਵਿੱਚ ਵੇ ਵਗੇ ਦਰਿਆ ਨੇ। ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ, ਭੰਗੜਾ ਪਾਉਂਦੇ ਨੇ, ਬਾਬੇ ਭੰਗੜਾ ਪਾਉਂਦੇ ਨੇ। ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਮੁੰਡਿਆਂ ਦੇ ਗਲਾਂ ਵਿੱਚ ਕੰਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ, ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੇ ਅੱਜ ਕੁੜੀਆਂ ਹੱਥਾਂ ਤੇ। ਓ ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਇਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋੜਦਾ। ਤੂੰ ਨੀ ਬੋਲਦੀ ਰੇ, ਕਹਿੰਦੇ ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਡੇ 2 ਵਿੱਚ ਲੋਹੜੀ ਵਲੋਗ ਦੇ ਵਿੱਚ। ਬੋਲਦੇ ਬੋਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਜ ਦੂਜਾ ਦਿਨ back to back Lohri function.
ਹਾਂਜੀ,
ਅੱਜ ਵੈਸੇ ਐਕਚੁਅਲੀ ਲੋਹੜੀ ਆ, ਅੱਜ ਹੈਗੀ ਜੀ ਪ੍ਰਤਾਪ ਸਿੰਘ ਜੀ ਦੀ ਲੋਹੜੀ। ਹਾਂ, ਕੱਲ ਸੀਗੀ ਪ੍ਰਭਨੂਰ ਦੀ ਤੇ ਅੱਜ ਹੈਗੀ ਪ੍ਰਤਾਪ ਦੀ।
ਅੱਜ ਪਤਾ। ਹਾਂਜੀ
ਦੋਨੇ ਬੱਚਿਆਂ ਨੂੰ ਰੱਬ ਤੰਦਰੁਸਤੀ ਬਖਸ਼ੇ, ਅੱਗੇ ਬਹੁਤ ਵਧੀਆ ਫਿਊਚਰ ਹੋਵੇ।
ਹਾਂਜੀ, ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੋਨਾਂ ਨੂੰ।
ਹਾਂਜੀ ਬਿਲਕੁਲ ਜੀ, ਲੋਹੜੀ ਦੀਆਂ ਬਹੁਤ ਮੁਬਾਰਕਾਂ ਦੋਨਾਂ ਨੂੰ ਤੇ ਸਾਰਿਆਂ ਨੂੰ, ਪੂਰੇ ਪਰਿਵਾਰਾਂ ਨੂੰ, ਤੁਹਾਡਿਆਂ ਨੂੰ ਤੇ ਸਾਰਿਆਂ ਨੂੰ ਤੁਹਾਡਿਆਂ ਨੂੰ ਜਿਹੜੇ ਜਿੰਨੇ ਵੀ ਦੇਖ ਰਹੇ ਨੇ। ਸੋ ਅੱਜ ਆਪਾਂ ਪ੍ਰਤਾਪ ਸਿੰਘ ਦੀ ਲੋਹੜੀ ਮਨਾਵਾਂਗੇ, ਉਹਨਾਂ ਦਾ ਫੰਕਸ਼ਨ ਵਿੱਚ ਜਾ ਰਹੇ ਨੇ ਸਾਡੇ ਨਾਲ ਅੱਜ।
ਕੱਲ ਤਾਂ ਰਾਤੀ ਬਹੁਤ ਇੰਜੋਏ ਕੀਤਾ, ਅੱਜ ਵੀ ਇੰਜੋਏ ਕਰਕੇ ਆਵਾਂਗੇ।
ਬਿਲਕੁਲ ਬਿਲਕੁਲ ਜੀ, ਬਹੁਤ ਕੱਲ ਬਹੁਤ ਇੰਜੋਏ ਕੀਤਾ, ਰਾਤ ਦੇ 12 12:30 ਹੋ ਗਏ ਸਾਨੂੰ ਆਉਂਦੇ ਆਉਂਦਿਆਂ ਨੂੰ।
ਹਾਂਜੀ ਹਾਂਜੀ,
ਤੇ ਅੱਜ ਵੀ ਮੈਨੂੰ ਲੱਗਦਾ ਕਿਉਂਕਿ 7 ਆਲਰੇਡੀ ਵੱਜ ਚੁੱਕੇ ਨੇ ਤੇ ਅੱਜ ਵੀ ਮੈਨੂੰ ਲੱਗਦਾ ਟਾਈਮ ਹੋਊਗਾ। ਕੋਈ ਗੱਲ ਨਹੀਂ, ਇਹ ਕਿਹੜਾ ਤਿਉਹਾਰ ਬਾਰ-ਬਾਰ ਆਉਂਦੇ ਆ।
ਰੋਜ਼ ਰੋਜ਼ ਆਉਂਦੇ, ਬਿਲਕੁਲ ਸਾਲ 'ਚ ਇੱਕ ਵਾਰੀ ਆਉਂਦੇ, ਵਧੀਆ ਸੈਲੀਬ੍ਰੇਟ ਕਰ ਲੈਣੇ ਚਾਹੀਦੇ।
ਹਾਂਜੀ ਬਿਲਕੁਲ ਜੀ ਬਿਲਕੁਲ। ਬਾਕੀ ਸਾਰੀ ਫੈਮਿਲੀ ਰੈਡੀ ਹੈ ਜੀ, ਮਨਜਿੰਦਰ ਵੀ ਸਾਡੇ ਨਾਲ ਆ ਚੁੱਕਾ ਜੀ ਤੇ ਬਾਕੀ ਗੁਰਫਤਿਹ ਵੀ ਰੈਡੀ ਹੈ।
ਹਾਂਜੀ ਹਾਂਜੀ, ਗੁਰਫਤਿਹ ਸਿੰਘ ਵੀ ਰੈਡੀ ਹੈ।
ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਤੇ ਇੰਜੋਏ ਕਰਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਪ੍ਰਤਾਪ ਦਾ ਬਾਪੂ ਹਰਸਿਮਰਨ ਸਿੰਘ।
ਮੈਂ ਪ੍ਰਤਾਪ ਦੀ ਬੇਬੇ ਜਤਿੰਦਰ ਕੌਰ ਢਿੱਲੋਂ,
ਅੱਜ ਸਾਡੇ ਮੁੰਡੇ ਦੀ ਪਹਿਲੀ ਲੋਹੜੀ ਆ।
ਪ੍ਰਤਾਪ ਸਿੰਘ ਜੀ ਦੀ
ਹਾਂਜੀ, ਤੇ ਆਓ ਫਿਰ ਰਲ ਮਿਲ ਕੇ ਰੌਣਕਾਂ ਲਾਉਂਦੇ ਆ।
ਰਲ ਮਿਲ ਕੇ ਰੌਣਕਾਂ ਲਾਉਨੇ ਆ।
ਸਤਿ ਸ਼੍ਰੀ ਅਕਾਲ ਭਾਜੀ, ਮੁਬਾਰਕਾਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਪਾਂ ਕੁਰਸੀ ਦੇ ਨਾਲ ਸਵਾਗਤ ਕਰ ਰਹੇ ਹਾਂ। ਆਓ ਆਓ।
ਆਜੋ ਆਜੋ।
ਸਤਿ ਸ਼੍ਰੀ ਅਕਾਲ ਅੰਕਲ ਜੀ।
Thank ਜੀ।
ਗਲਤੀ ਹੋ ਗਈ ਸੀ। ਕੋਈ ਨਾ ਕੋਈ ਨਾ।
ਗਲਤੀ ਥੋੜੀ ਹੋਈ ਆ, ਮਜ਼ਾਕ ਹੋਇਆ ਆ।
ਕਿੱਦਾਂ?
ਹਾਂਜੀ, ਸਹੀ ਗੱਲ ਆ। ਮੈਂ ਕਿਹਾ
ਉਹ ਬੱਲੇ ਬੱਲੇ ਬੱਲੇ, ਕਿੱਦਾਂ?
ਅਸੀਂ ਅੰਕਲ ਜੀ, ਕਿਵੇਂ ਹੋ?
ਚੜ੍ਹਦੀ ਕਲਾ ਜੀ, ਬਹੁਤ ਵਧੀਆ, ਬਹੁਤ।
Thank you.
Thank you ਜੀ, thank you.
Thank you.
Motorcycle ਚੱਲ ਗਿਆ, ਮੋਟਰਸਾਈਕਲ।
ਆ ਖਾਣ ਪੀਣ ਦਾ ਇੰਤਜ਼ਾਮ ਰੱਖਿਆ ਹੋਇਆ ਇੱਧਰ ਜੀ। ਜੀ ਆਇਆਂ ਨੂੰ ਜੀ। ਇੱਧਰ ਗੋਲ ਗੱਪੇ ਰੈਡੀ ਹੈ ਜੀ ਤੇ ਇੱਧਰ ਮੂੰਗਫਲੀ ਰੈਡੀ। ਗੁਰਫਤਿਹ, ਤੂੰ ਬੁਲਟ ਨਾਲ ਚੱਲ ਗਿਆ, ਮੋਟਰਸਾਈਕਲ ਲੈਣਾ? ਝੂਟੇ ਲੈਣੇ? ਲੈ ਲਓ ਫਿਰ।
ਹਵਾ ਨੇ ਤਾਂ ਗੇੜਾ ਹੀ ਬੰਨੀ, ਮੈਂ ਕਿਹਾ ਦਾਤਾ ਮਿਹਰ ਰੱਖੀ ਸ਼ਾਮ ਤੱਕ।
ਥੱਲੇ ਉਤਰ ਜਾ, ਛੱਟ ਨਾ ਲੱਗੇ ਨਹੀਂ। ਥੱਲੇ ਉਤਰ, ਥੱਲੇ ਉਤਰ, ਸ਼ਾਬਾਸ਼। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਹੈਪੀ ਲੋਹੜੀ ਜੀ। ਪ੍ਰਤਾਪ ਸਿੰਘ ਦੇ ਮਦਰ ਜੀ।
Thank you.
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ।
ਵੀ ਮਾਮਾ ਜੀ ਨੂੰ ਵੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਛੱਡ ਦੇ ਮੋਟਰਸਾਈਕਲ ਨੂੰ, ਉਹ ਛੱਡ ਦੇ। ਤੇਰਾ ਮੋਟਰਸਾਈਕਲ ਪਿੰਡ ਖੜਾ, ਪਿੰਡ ਪਿੰਡ। ਇੱਥੇ ਬੈਠਣਾ, ਚੱਲ ਬਹਿ ਜਾ ਫਿਰ। ਓਏ ਮੋਟਰਸਾਈਕਲ ਆ ਗਿਆ ਗੁਰਫਤਿਹ ਦਾ। ਓਏ ਹਾਏ ਹਾਏ। ਆਓ ਜੀ, ਆਓ ਜੀ। ਪਵਾਤਾ ਕੁੜਤਾ ਪਜਾਮਾ ਕਿ ਨਹੀਂ? ਦੇਖਿਆ, ਮੈਂ ਸਵੇਰ ਦਾ ਲੱਗਾ ਹੋਇਆ ਸੀ, ਮੈਂ ਕਿਹਾ ਅੰਕਲ ਨੇ ਤਾਂ ਕੁੜਤਾ ਪਜਾਮਾ ਪਾਣਾ ਪਾਣਾ ਆ, ਪਰ ਤੁਸੀਂ ਪਾਇਆ ਨਹੀਂ ਅੱਜ, ਦੇਖੋ।
ਨਹੀਂ, ਮੈਂ ਤਿਆਰ ਰੱਖਿਆ ਸੀ।
ਹਾਂਜੀ।
ਤੇ ਫਿਰ ਮੈਂ ਕਿਹਾ ਵੀ
ਹਾਂ, ਨਹੀਂ ਨਹੀਂ, ਤੁਹਾਡੇ ਕਹੇ ਤੇ ਨਹੀਂ, ਆਪਾਂ ਸਾਰੇ ਰੈਡੀ ਹੋ ਕੇ ਆਏ ਕੁੜਤੇ ਪਜਾਮੇ ਪਾ ਕੇ, ਤੁਸੀਂ ਕਿੱਦਾਂ ਇਦਾਂ ਮਿਸ ਕਰ ਜੂਗੇ ਜੀ। ਮੁੰਡਾ ਚਾਚਾ ਆ ਗਿਆ, ਤੁਹਾਨੂੰ ਵੀ ਪਵਾਤਾ ਉਧਰ, ਆਪਾਂ ਭਾਜੀ ਨੂੰ ਵੀ ਪਵਾਤਾ। ਭਾਜੀ ਵੀ ਕਹਿੰਦੇ ਮੈਂ ਪਹਿਲਾਂ ਪੈਂਟ ਟੀ ਸ਼ਰਟ ਪਾਣੀ ਸੀ। ਹੈ ਉਹ ਪ੍ਰਤਾਪ ਸਿਆਂ, ਕਿੱਦਾਂ ਕਰ ਰਿਹਾ ਇੰਜੋਏ ਤੂੰ ਲੋਹੜੀ ਆਪਣੀ?
ਹੋਰ ਦੇਖਦਾ ਕਿੱਦਾਂ ਇੰਨੇ ਜਾਣੇ ਬਾਹਰ।
ਹੈਂ? ਕਹਿੰਦਾ ਇੰਨੇ ਜਣੇ।
ਹਾਂ।
ਇਹ ਨਾ ਅਗਲੇ ਸਾਲ ਦੇਖਿਓ ਪਾਣੀਆਂ ਧੂਮਾਂ ਪਹਿਲਾਂ।
ਆਓ ਜੀ ਗੋਲ ਗੱਪੇ ਖਾਓ ਜੀ, ਗੋਲ ਗੱਪੇ।
ਆ ਗੋਲ ਗੱਪੇ ਵਾਲਾ ਭਾਈ ਆ ਗਿਆ ਜੀ, ਖਾਓ ਜੀ ਖਾਓ, ਹੋ ਜਾਓ ਜੀ ਸ਼ੁਰੂ।
ਆਜੋ ਆਜੋ, ਗੋਲ ਗੱਪੇ ਖਾਈਏ, ਆਜੋ ਗੋਲ ਗੱਪੇ ਖਾਈਏ। ਆਜੋ ਮੰਮੀ, ਆਜੋ ਆਂਟੀ ਜੀ, ਗੋਲ ਗੱਪੇ।
ਆਓ ਜੀ, ਆਓ ਜੀ, ਆਓ ਜੀ, ਖਾਓ ਜੀ, ਖਾਓ ਜੀ।
ਵਰਕਰ ਸਾਰੇ ਆਪਣੇ ਹੀ ਕੰਮ ਕਰਦੇ।
ਨਹੀਂ ਨਹੀਂ ਅੰਕਲ ਜੀ, ਤੁਸੀਂ ਇਹ ਦੱਸੋ, ਇੱਧਰ ਤਾਂ ਗੋਲ ਗੱਪਿਆਂ ਵਾਲਾ ਹੋ ਗਿਆ, ਤੁਸੀਂ ਦੱਸੋ।
ਉਹ ਸੁਪਰਵਾਈਜ਼ਰ ਆਪਣੇ ਆਪ ਨੂੰ
ਆ ਸੁਪਰਵਾਈਜ਼ਰ ਹੈ, ਦੇਖ ਦੇਖ ਕਰ ਰਹੇ ਆ ਕਿੰਨਾ ਸਮਾਨ ਜਾ ਰਿਹਾ, ਕਿਹੜਾ ਕਿੰਨਾ ਸਮਾਨ ਲੈ ਰਿਹਾ।
ਸੁਪਰਵਾਈਜ਼ਰ ਨੇ ਸੁਪਰੀਡੈਂਟ।
ਮੈਂ ਤਾਂ ਅੰਕਲ ਜੇਬਾਂ ਹੀ ਭਰਨੀ ਆ, ਦੇਖਿਓ ਨਾ ਮੈਨੂੰ।
ਲੈ, ਇਹ ਕਾਹਦੇ ਵਾਸਤੇ ਆ? ਆ ਜਿਹੜੇ ਕੈਮਰੇ ਲੱਗੇ।
ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, 200 200 ਰੁਪਈਆ ਲੈ ਲਿਓ, ਮੈਨੂੰ ਸਮਾਨ ਵੱਧ ਚੱਕਣ ਦਿਓ।
ਇਹ jalandhar ਨਹੀਂ ਬੈਠੇ ਜਾਂ ਹੁਸ਼ਿਆਰਪੁਰ ਤੁਸੀਂ?
ਪੱਕਾ?
ਨਾ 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 ਨਾ।
200।
auckland ਹੋ ਤੁਸੀਂ।
400 ਕਰ ਲਈਏ, 400 ਕਰ ਲਈਏ।
ਇੱਥੇ ਨਹੀਂ ਚੱਲਣਾ।
500, 500।
ਉਹ ਇਹ ਕੋਈ ਨਹੀਂ ਨਹੀਂ, ਇਹ punjab ਪੁਲਿਸ ਹੈ।
ਉਹ ਤੁਸੀਂ ਰੇਟ ਦੱਸ ਦਿਓ ਆਪਣਾ। ਹਾਂਜੀ।
ਇਹ punjab ਪੁਲਿਸ ਥੋੜਾ ਜਿਹੜਾ ਲੈ ਦੇ ਕੇ ਕੰਮ ਹੋ ਜਾਊਗਾ।
ਸਹੀ ਲੱਗ ਰਿਹਾ ਪੂਰਾ ਐਨ।
ਕੋਈ ਨਹੀਂ, ਸਿੱਧਾ।
ਪਾਸ ਆਪਣਾ ਭਾਈ।
ਏਦਾਂ ਖਾਣਾ ਇਹ ਖਾਓ, ਇਹਨੂੰ ਨਾ ਵਿੱਚ ਪਾ ਕੇ ਖਾਈਦਾ ਏਦਾਂ। ਦੇ ਪਹਿਲਾਂ ਆ ਜਾਓ ਪੁੱਤ।
ਆਲਾ ਖਾਲਾ ਮਹਿੰਦਰਾ, ਮੇਰੇ ਸਹੁਰੇ ਨੇ ਤੈਨੂੰ ਗੋਲਗੱਪਾ ਬਣਾ ਕੇ ਦਿੱਤਾ ਹੈ।
ਨਹੀਂ ਨਹੀਂ, ਫੋਕਸ ਕਰੋ। ਇਹ ਖਾ ਯਾਰ, ਓਏ ਸ਼ਰਮਾ ਗਿਆ ਇਹ।
ਖਾਲਾ ਖਾਲਾ ਖਾਲਾ, ਐ ਖਾ ਲਿਆ। ਖਾਓ ਖਾਓ।
ਨਹੀਂ ਖਾਣ ਦੇਣਾ, ਨਹੀਂ ਖਾਣ ਦੇਣਾ, ਨਹੀਂ ਖਾਣ ਦੇਣਾ।
ਖਾਂਦੇ ਹੁੰਦੇ ਇਹ, ਖਾਂਦੇ ਹੁੰਦੇ ਆ।
ਇਹ ਗਿਆ।
ਆ ਖਾ ਲਿਆ, ਖਾ ਲਿਆ, ਦੇਖ ਲਿਆ।
ਅਸੀਂ ਸਾਰੇ ਆ ਗਏ ਮੇਰੀ ਆਂਟੀ ਜੀ, ਆ ਜਾਓ।
ਅੰਕਲ ਜੀ, ਹੁਣ ਤਾਂ ਵੀਡੀਓ ਬਣ ਗਈ, ਬਣਾ ਲਈ ਮੈਂ। ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ, ਦੇਖਣਾ ਅੱਜ ਕਿੰਨਾ ਖਾਂਦੇ ਤੁਸੀਂ।
ਪੱਕਾ।
ਮੈਂ ਤਾਂ ਨਜ਼ਰ ਲਾਉਂ।
ਨਜ਼ਰ ਨਹੀਂ ਲੱਗਦੀ, ਨਜ਼ਰ ਜਿਹੜੀ punjab 'ਚ ਹੀ ਲੱਗਦੀ ਹੈ, ਇੱਥੇ ਨਹੀਂ।
ਛੱਡਣਾ ਨਹੀਂ ਅੱਜ ਕੁਝ ਵੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? ਵਧੀਆ ਵਧੀਆ।
ਤੂੰ ਬਹੁਤ ਚਾਕੀਆਂ ਕਰਦਾ, ਮੰਮੀ ਨੇ ਬਹੁਤ ਚਾਕੀਆਂ ਕਰਦਾ। ਗੁਬਤੇ ਗੁਬਤੇ ਖਾ ਲਓ, ਦੋ ਤਾਂ ਖਾ ਲਓ।
ਓਏ ਬਸ ਕਰ, ਛੱਡ ਦੇ ਹੁਣ। ਵੀ ਫਾਈਨਲੀ ਗੋਲਗੱਪਾ ਮਿਲ ਹੀ ਗਿਆ ਹੈ। ਕੌਣ ਦੇ ਖੜੇ ਹੋਏ ਸੀ। ਵਧੀਆ ਬਣਿਆ?
ਹਾਂਜੀ।
ਆਪਣਾ ਘਰ ਸਮਝ ਕੇ ਹੀ ਖਾਣਾ ਜੋ ਵੀ ਖਾਣਾ ਹੈ।
ਬਿਲਕੁਲ, ਕੋਈ ਸੰਗ ਨਹੀਂ ਹੈਗੀ।
ਕੋਈ ਸੰਗ ਨਹੀਂ ਹੈਗੀ। ਇਹਦੇ ਵੀ ਕਿਹੜਾ ਦਿੱਤਾ ਹੋਇਆ। ਫੋਟੋ ਤਾਂ ਹੀ ਖਿੱਚਣੀ ਆ। ਹਾਂ, ਕਰੋ ਕਰੋ, ਮੂੰਹ ਖੋਲੋ ਪੂਰੇ ਸਾਰੇ ਜਣੇ। ਐ ਸ਼ਾਬਾਸ਼ ਏ। ਵੇਟ ਵੇਟ ਕਰੋ, ਵੇਟ ਕਰੋ, ਖੋਲ ਕੇ ਰੱਖੇ ਮੂੰਹ, ਸ਼ਾਬਾਸ਼।
ਭਾਈ, ਤੁਸੀਂ ਵੀਡੀਓ ਬਣਾ ਰਹੇ ਆ?
ਸਮੋਸਾ ਪਾ ਰਿਹਾ ਸੀ, ਮੈਂ ਫੜ ਲਿਆ। ਹੁਣ ਦੱਸ, ਇਹ ਚੰਗੀਆਂ ਗੱਲਾਂ ਯਾਰ?
ਚੰਗੀਆਂ ਗੱਲਾਂ ਨਹੀਂ ਹੈ ਭਾਜੀ।
ਬਸ ਇੱਥੇ ਹੀ ਇਹੀ ਰਹਿ ਗਈ ਹੁਣ ਆਪਣੀ ਹੈ। ਅੱਡ ਅੱਡ ਹੋ ਜੀਏ, ਕਹਿਣ ਦਾ ਮਤਲਬ ਇਹੀ ਹੈ।
ਨਾ ਨਾ, ਕਰਦੇ ਆ।
ਹੈ ਨਾ ਦੇਖ ਲੈ ਫੇਰ, ਇੱਕੋ ਸਮੋਸਾ ਪਾਇਆ ਤੂੰ।
ਦੋ ਸਮੋਸੇ ਆਏ ਨਹੀਂ ਹੈ।
ਤੂੰ ਆਪਣਾ ਦੇਖ, ਮੈਂ ਆਪਣਾ ਦੇਖਦਾ।
ਪਲੇਟ ਬੜੀ ਮੰਗਾਓ।
ਕੀ ਖਾ ਰਿਹਾ? ਸਮੋਸਾ, ਸਮੋਸਾ ਆ ਗਈ, ਆ ਗਈ, ਆ ਗਈ, ਆ ਗਈ। ਉਹ ਆ ਰਹੀ ਭਾਬੀ ਤੇ ਸਤਨਾਮ ਪ੍ਰਭਨੂਰ।
ਸਤਿ ਸ਼੍ਰੀ ਅਕਾਲ ਜੀ, welcome ਜੀ ਆਇਆਂ ਨੂੰ, ਹੈਪੀ ਲੋਹੜੀ। ਸਤਿ ਸ਼੍ਰੀ ਅਕਾਲ।
ਆਹ ਬੰਦਾ ਲੇਟ ਹੀ ਆਉਂਦਾ, ਕਦੋਂ ਦੇ ਪੁੱਛ ਰਿਹਾ ਇਹ। ਮੈਂ ਕਿਹਾ ਲੇਟ ਹੀ ਆਉਂਦਾ ਹੁੰਦਾ ਹਮੇਸ਼ਾ, ਹਰ ਫੰਕਸ਼ਨ ਤੇ ਲੇਟ ਆਉਂਦਾ ਹੁੰਦਾ ਉਹ।
ਮੈਂ ਪਹਿਲਾਂ ਆ ਗਿਆ ਸੀ।
ਹਾਂ, ਲੱਗ ਗਿਆ ਪਤਾ। ਪ੍ਰਭਨੂਰ, ਪ੍ਰਭਨੂਰ, ਕੀ ਆ ਇਹ? ਹੈ ਚਟਨੀ ਕੱਚੇ ਕਾ। ਭਾਬੀ, ਬਣਾ ਲਈ ਮੈਂ ਵੀਡੀਓ, ਗੋਲ ਗੱਪਿਆਂ ਨੂੰ ਗੇੜਾ ਦੇਤਾ। ਐ ਸ਼ਾਬਾਸ਼। Happy Lohri, happy Lohri, happy Lohri.
Should I temporarily turn off the light if it looks better? With the
No, but then
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਘਰ ਕਿਹੜਾ ਓਯੋ ਬੇੜਾ,
ਫੁੱਲਾਂ ਵਾਲੀ ਟੋਕਰੀ,
ਅਨਾਰਾਂ ਵਾਲਾ ਵੇੜਾ, ਬਾਬੇ ਨਾਨਕ ਦਾ ਘਰ ਕਿਹੜਾ।
ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਨਾਨਾ ਵੰਡੇ ਗੁੜ ਰੇੜੀਆਂ, ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ, ਗੁੜ ਰੇੜੀਆਂ, ਕਿ ਅੱਜ ਦਿਨ ਮਸਾਂ ਲਿਆ,
ਮਸਾਂ ਲਿਆ,
ਮਸਾਂ ਲਿਆ ਮੇਰੇ ਕਿ ਅੱਜ ਦਿਨ ਮਸਾਂ ਲਿਆ।
ਸ਼ਾਬਾਸ਼।
ਚੱਕ ਦੇ।
ਚੱਕ ਦੇ।
ਸ਼ਗਨਾਂ ਦਾ ਗਿੱਧਾ ਤੇਰੀ ਬੇਬੇ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਬੇਬੇ ਪਵਾਵੇ, ਬਾਪੂ ਵੰਡੇ ਗੁੜ ਰੇੜੀਆਂ, ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਮਾਮੀ ਪਵਾਵੇ, ਮਾਮਾ ਵੰਡੇ ਗੁੜ ਰੇੜੀਆਂ, ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ, ਕਿ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਮਾਮੀ ਪਵਾਵੇ, ਸ਼ਗਨਾਂ ਦਾ ਗਿੱਧਾ ਪਵਾਵੇ, ਮਾਮਾ ਵੰਡੇ ਗੁੜ ਰੇੜੀਆਂ।
ਯਾਰ, ਇਹਨੂੰ ਵੀ ਚੱਕ ਲੈ ਮਾੜਾ ਜਿਹਾ। ਚੱਲ ਚੱਲ ਚੱਲ, ਤੇਰਾ ਹੀ ਗੇੜਾ।
ਕਰੋ ਮਸਾਲਿਆ, ਮਸਾਲਿਆ ਮੇਰੇ ਲਾਲ, ਅੱਜ ਦਿਨ ਮਸਾਲਿਆ। ਸ਼ਗਨਾਂ ਦਾ ਗਿੱਧਾ ਤੇਰੀ ਭੈਣ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਭੈਣ ਪਵਾਵੇ। ਵੀਰਾ ਵੰਡੇ ਗੁੜ ਰੇੜੀਆਂ, ਵੀਰਾ ਗੁਰਫਤਿਹ ਵੰਡੇ ਤੇਰੀਆਂ ਰੋੜੀਆਂ ਨੀ ਅੱਜ ਦਿਨ ਮਸਾਲਿਆ, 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 ਦਿਨ ਇਹ ਮਸਾਲਿਆ, ਮਸਾਲਿਆ ਮੇਰੇ ਲਾਲ ਤੇ ਅੱਜ ਦਿਨ ਮਸਾਲਿਆ, ਮਸਾਲਿਆ, ਮਸਾਲਿਆ ਮੇਰੇ ਲਾਲ ਕੇ ਅੱਜ ਦਿਨ ਮਸਾਲਿਆ।
ਗੁਰਫਤਿਹ। ਗੁਰਫਤਿਹ ਵੀਰਾ। ਆਏ ਸ਼ਾਬਾਸ਼ ਪ੍ਰਭਨੂਰ, ਆਏ ਹਾਏ।
ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾ, ਮਾਸੜ ਵੰਡੇ ਗੁੜ ਰੇੜੀਆਂ ਕੇ ਅੱਜ ਦਿਨ ਮਸਾਲਿਆ।
ਠੋਕ ਕੇ ਸਟੈਪ ਆ ਕੀ ਕੁੜੀਆਂ ਵਾਂਗ ਕਰੀ ਜਾਂਦੇ ਆਪਾਂ ਭੰਗੜਾ। ਸ਼ਾਬਾਸ਼, ਕੀ ਬਾਤ ਹੈ।
ਰੇੜੀਆਂ ਕੇ ਅੱਜ ਦਿਨ
ਦਿਖਾ ਮਾੜੀ ਸਟੈਪ ਲਾ ਠੁੰਮ ਕੇ।
ਅੱਜ ਦਿਨ ਮਸਾਲਿਆ, ਮਸਾਲਿਆ, ਮਸਾਲਿਆ ਮੇਰੇ ਲਾਲ ਕੇ ਅੱਜ ਦਿਨ ਮਸਾਲਿਆ।
ਕੀ ਬਾਤ ਹੈ।
ਕੇ ਅੱਜ ਦਿਨ ਮਸਾਲਿਆ, ਮਸਾਲਿਆ।
ਸ਼ਾਬਾਸ਼, ਸ਼ਾਬਾਸ਼।
ਮਸਾਲਿਆ ਮੇਰੇ ਲਾਲ ਕੇ ਅੱਜ ਦਿਨ ਮਸਾਲਿਆ।
ਚੱਕ ਦੋ।
ਸ਼ਗਨਾਂ ਦਾ ਗਿੱਧਾ ਤੇਰੀ ਮਸਾਲਿਆ, ਸ਼ਗਨਾਂ ਦਾ ਗਿੱਧਾ ਤੇਰੀ ਆਂਟੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਆਂਟੀ ਪਵਾਵੇ।
ਖੁਸ਼ ਹੋ ਗਿਆ।
ਗੁੜ ਰੇੜੀਆਂ।
ਸਾਡੇ ਵੱਲੋਂ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ।
ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਇਹੋ ਜਿਹੇ ਪ੍ਰੋਗਰਾਮ ਆਪਣਿਆਂ ਨਾਲ ਹੀ ਸ਼ੋਭਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਵੀ ਸਾਨੂੰ ਬੁਲਾਉਣ ਲਈ। ਕੀ ਬਾਤ ਆ, ਕੀ ਬਾਤ ਆ ਜੀ। ਆਹ ਗੱਲ ਜਿਹੜੀ ਬਣੀ ਨਾ ਅੰਕਲ ਜੀ, ਉਹ ਰਿਕਾਰਡਿੰਗਾਂ ਤੇ ਨਹੀਂ ਬਣੀ।
ਨਹੀਂ ਬਣਦੀ।
ਜਿਹੜੀ ਤੁਸੀਂ ਰਿਕਾਰਡਿੰਗਾਂ ਸੁਣਾਈਆਂ। ਆਹ ਦੇਖੋ, ਪੂਰਾ ਆਇਆ।
ਨਹੀਂ ਨਹੀਂ, ਜੋ ਕਹੋਗੇ ਬੋਲੀ ਜਾਵਾਂਗੇ, ਸਾਰੀ ਰਾਤ ਹੀ ਬੋਲਾਂਗੇ।
ਕਿਹਾ ਤੁਹਾਡੇ ਚਿਹਰੇ ਤੇ ਇੰਨਾ ਨੂਰ ਹੈ ਨਾ, ਬੰਦਾ ਖੁਸ਼ ਹੋ ਜਾਂਦਾ ਤੁਹਾਡੀ ਆਵਾਜ਼ ਸੁਣ ਕੇ।
ਹਾਂਜੀ, Thank you, thank you. ਜਦ ਬੱਚੇ ਨਾਲ ਆ ਤਾਂ ਫਿਰ।
ਓਏ ਹੋਏ ਹੋਏ, ਆ ਕੀ ਆ ਗਿਆ ਬਾਈ? ਆ ਕੀ ਆ ਗਿਆ?
ਇਹ ਸਨਾਈਪਰ।
ਇਹ ਹੈ sniper, sniper.
Of the day, the limo.
ਆਏ ਹੋਏ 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 ਹੋਏ, ਕੀ ਬਾਤ ਹੈ, ਕੀ ਬਾਤ ਹੈ।
ਫਟੋ ਫਟੋ।
ਦੇਖ ਲੈ ਫੇਰ ਆ ਯਾਰ, ਚੰਗੀ ਗੱਲ ਆ?
ਉੱਤੇ 100 100 ਥੋੜੀ।
ਹੈ ਮਨਿੰਦਰ, ਇਹ ਚੰਗੀ ਗੱਲ ਆ ਯਾਰ?
ਮੈਂ ਸ਼ੁਰੂ ਕਰਦਾ ਕੈਮਰਾ ਔਨ।
ਨਹੀਂ ਨਹੀਂ ਨਹੀਂ, ਇਹ ਚੰਗੀ ਗੱਲ ਆ? ਦੇਖ ਤੂੰ ਕੱਲਾ ਕੱਲਾ ਯਾਰ।
ਉਹ ਚੱਕ ਪੜ ਲੈਣੇ ਲਾਲ ਜਿਹੇ ਰੰਗ ਦਾ ਜਿਹੜਾ।
Thank you ਜੀ।
ਵਧਾਈਆਂ ਤੁਹਾਨੂੰ ਇੱਕ ਵਾਰੀ ਫੇਰ ਲੋਹੜੀ ਦੀਆਂ ਬਹੁਤ ਬਹੁਤ।
Thank you, thank you so much ਆਉਣ ਲਈ। Thank you. Happy Lohri. ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਬਹੁਤ ਧੰਨਵਾਦ।
Thank you ਜੀ, ਬੁਲਾਇਆ ਤੁਸੀਂ।
ਚਲੋ ਬਈ ਚੱਲੀਏ, ਚਲੋ ਚਲੋ ਚਲੋ। ਚੰਗਾ ਵੀ, ਬਾਏ ਬਾਏ, ਸਤਿ ਸ਼੍ਰੀ ਅਕਾਲ। ਲੋਹੜੀ ਦੇ ਵਲੋਗ ਇੱਥੇ ਖਤਮ ਹੁੰਦੇ ਆ ਜੀ। ਚੰਗਾ ਜੀ, ਬਾਏ ਬਾਏ।
ਬਹੁਤ ਬਹੁਤ ਧੰਨਵਾਦ ਜੀ।